ਕੈਪੀਟਲ ਸਮਾਲ ਫਾਈਨੈਂਸ ਬੈਂਕ ਵੱਲੋਂ ਕਿਸਾਨਾਂ ਦੇ ਨਾਲ ਜਿਹੜੀ ਹੈ ਠੱਗੀ ਮਾਰੀ ਹੈ, ਉਸ ਠੱਗੀ ਦੇ ਦੌਰਾਨ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਅੱਜ ਜਿਹੜਾ ਹੈ ਮਾਮਲਾ ਦਰਜ ਕੀਤਾ ਗਿਆ। ਦੱਸ ਦਈਏ ਕਿ ਚਾਰ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਨੂੰ ਲੈ ਕੇ ਬੈਂਕ ਮੈਨੇਜਰ ਨੂੰ ਜਿਹੜਾ ਹੈ, ਪੁਲਿਸ ਨੇ ਜਿਹੜਾ ਆਪਣੀ ਗ੍ਰਿਫਤ 'ਚ ਲਿਆ, ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਹੜੇ ਦਰਜਨੋਂ ਕਿਸਾਨ ਜਿਹੜੇ ਹੈ ਕੈਪੀਟਲ ਬੈਂਕ ਦੇ ਜਿਹੜੇ ਠੱਗੀ ਦੇ ਸ਼ਿਕਾਰ ਹੋਏ ਸੀ, ਤਾਂ ਉਹਨਾਂ ਵੱਲੋਂ ਕੱਲ ਜਿਹੜਾ ਹੈ ਪ੍ਰਦਰਸ਼ਨ ਵੀ ਕੀਤਾ ਗਿਆ ਸੀਗਾ। ਤਾਂ ਅੱਜ ਜਦੋਂ ਸ਼ਿਕਾਇਤਾਂ ਜਦੋਂ ਪੰਜਾਬ ਪੁਲਿਸ ਨੂੰ ਦਿੱਤੀ ਗਈ, ਤਾਂ ਇਸ ਦੇ ਚਲਦਿਆਂ ਅੱਜ ਜਿਸ ਦੀ ਜਾਣਕਾਰੀ ਡੀਐਸਪੀ ਜਿਹੜੇ ਹੈ ਸੁਖਵਿੰਦਰ ਸਿੰਘ ਵੱਲੋਂ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਕਿਸਾਨ ਵੱਲੋਂ ਸਾਨੂੰ ਇੱਕ ਸ਼ਿਕਾਇਤ ਮਿਲੀ ਸੀ, ਤਾਂ ਜਿਸ ਦੇ ਚਲਦਿਆਂ ਹੁਣ ਤੱਕ ਦੀ ਜਿਹੜੀ ਹੈ 34 ਲੱਖ ਦੀ ਜਿਹੜੀ ਠੱਗੀ ਜਿਹੜੀ ਆਈ ਹੈ, ਉਸ ਦੇ ਚਲਦਿਆਂ ਚਾਰ ਲੋਕਾਂ ਦੇ ਖਿਲਾਫ ਜਿਹੜਾ ਹੈ ਮਾਮਲਾ ਦਰਜ ਕੀਤਾ ਗਿਆ। ਉਧਰ ਜਦੋਂ ਕਿਸਾਨ ਜਿਹੜੇ ਹੈ ਕੈਪੀਟਲ ਬੈਂਕ ਦੇ ਬਾਹਰ ਖੜੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਨੇ ਦੱਸਿਆ ਹੈ ਕਿ ਜਦੋਂ ਬੈਂਕ ਦੇ ਵਿੱਚ ਅਸੀਂ ਆਪਣੇ ਕਿਸਾਨੀ ਤੌਰ ਤੇ ਜਿਹੜਾ ਹੈ ਲਿਮਟ ਬਣਾਉਣ ਦੀ ਗਏ ਸੀ, Loan ਲੈ ਕੇ ਲਿਮਟ ਬਣਾਉਣੀ ਸੀਗੀ, ਤਾਂ ਉਸ ਦੇ ਦੌਰਾਨ ਸਾਡੇ ਵੱਲੋਂ ਜਿਹੜੇ ਆਪਣੇ ਆਧਾਰ ਕਾਰਡ, ਪੈਨ ਕਾਰਡ ਦਿੱਤੇ ਗਏ ਸੀਗੇ, ਪਰ ਲੰਮੇ ਸਮੇਂ ਤੋਂ ਜਿਹੜੀ ਹੈ ਸਾਨੂੰ ਜਿਹੜਾ ਉਸ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਸੀ ਔਰ ਸਾਡੇ ਉੱਤੇ ਜਿਹੜਾ Loan ਜਿਹੜਾ ਕਰੀਬ ਜਿਹੜਾ 16 ਲੱਖ, ਕਿਸੇ ਦਾ ਜਿਹੜਾ 34 ਲੱਖ, ਕਿਸੇ 35 ਲੱਖ ਔਰ ਕਈ ਜਿਹੜੇ ਜਿਹੜੇ NRI ਨੇ ਉਹਨਾਂ ਕਰੋੜਾਂ ਦਾ ਜਿਹੜਾ Loan ਸੀਗਾ। ਤਾਂ ਉਸ Loan ਦੀ ਜਦੋਂ ਉਹਨਾਂ ਵੱਲੋਂ ਜਿਹੜਾ ਪੁੱਛਿਆ ਗਿਆ, ਤਾਂ ਉਸਨੇ ਕੋਈ ਜਵਾਬ ਨਹੀਂ ਬੈਂਕ ਵੱਲੋਂ ਦਿੱਤਾ ਜਾ ਰਿਹਾ ਸੀ। ਬਾਰ-ਬਾਰ ਜਿਹੜੇ ਚੱਕਰ ਕੱਟ ਰਹੇ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਆਪਣੇ ਟਰੈਕਟਰ ਜਿਹੜਾ ਹੈ ਖੇਤਾਂ ਦੇ ਵਾਹੀ ਦੇ ਲਈ ਜੋ ਟਰੈਕਟਰ ਨਵਾਂ ਲੈਣਾ ਸੀਗਾ, ਤਾਂ ਉਹ ਟਰੈਕਟਰ ਲੈਣ ਲਈ ਜਦੋਂ ਗਏ ਤਾਂ ਉਹਨਾਂ ਦਾ ਸਿਬਲ ਚੈੱਕ ਕਰਨ ਦੇ ਦੌਰਾਨ ਉਹਨਾਂ ਦਾ ਖੁਲਾਸਾ ਹੋਇਆ ਕਿ ਉਹਨਾਂ ਦੇ ਉੱਤੇ ਜਿਹੜਾ ਹੈ 16 ਲੱਖ ਦੇ ਜਿਹੜਾ Loan ਚੱਲ ਰਿਹਾ। ਤਾਂ ਉਸ ਤੋਂ ਬਾਅਦ ਕਿਸਾਨ ਜਿਹੜੇ ਆ ਹੱਕੇ ਬੱਕੇ ਰਹਿ ਗਏ। ਤਾਂ ਉਹਨਾਂ ਨੇ ਆ ਕੇ ਕੈਪੀਟਲ ਬੈਂਕ ਦੇ ਜਿਹੜੇ ਆ ਮੈਨੇਜਰ ਨਾਲ ਗੱਲਬਾਤ ਕੀਤੀ ਗਈ, ਤਾਂ ਉਹਨਾਂ ਨੇ ਉਸ ਦੀ ਸੁਣਵਾਈ ਨਾ ਕਰਨ ਤੋਂ ਬਾਅਦ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਤਾਂ ਅੱਜ ਕਿਤੇ ਨਾ ਕਿਤੇ ਜਿਹੜਾ ਹੈ ਪ੍ਰਦਰਸ਼ਨ ਤੋਂ ਬਾਅਦ ਜਿਹੜਾ ਕਿ ਕੈਪੀਟਲ ਸਮਾਲ ਫਾਈਨੈਂਸ ਬੈਂਕ ਦੇ ਚਾਰ ਜਿਹੜੇ ਆ ਲੋਕਾਂ ਦੇ ਖਿਲਾਫ ਜਿਹੜਾ ਹੈ ਮਾਮਲਾ ਵੀ ਦਰਜ ਕਰ ਲਿੱਤਾ ਗਿਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿੱਥੇ ਬੈਂਕਾਂ ਦੇ ਵਿੱਚ ਜਿਹੜੀ ਹੈ ਆਪਣੀ ਸੇਵਿੰਗ ਕੀਤੀ ਜਾਂਦੀ ਹੈ, ਪਰ ਕੁਝ ਜਿਹੜੇ ਹੈ ਬੈਂਕ ਐਸੇ ਨੇ ਕਿ ਉਹ ਜਿਹੜੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਆਪਣੇ ਠੱਗੀ ਦਾ ਸ਼ਿਕਾਰ ਜਿਹੜਾ ਬਣਾਉਂਦੇ ਸੀਗੇ। ਪਰ ਅੱਜ ਉਸ ਠੱਗੀ ਦੇ ਸ਼ਿਕਾਰ ਦਾ ਜਿਹੜਾ ਖੁਲਾਸਾ ਹੋਇਆ, ਵੱਡਾ ਖੁਲਾਸਾ। ਔਰ ਇਸ ਦੀ ਜਾਣਕਾਰੀ ਜਦੋਂ ਡੀਐਸਪੀ ਵੱਲੋਂ ਦਿੱਤੀ ਗਈ ਹੈ, ਤਾਂ ਉਹਨਾਂ ਨੇ ਕਿਹਾ ਇਹ ਹਜੇ ਤਾਂ ਇੱਕ ਸ਼ਿਕਾਇਤ ਆਈ ਹੈ, ਹੋਰ ਸ਼ਿਕਾਇਤਾਂ ਜਿਹੜੀਆਂ ਆ ਰਹੀਆਂ ਨੇ। ਤਾਂ ਇਹ ਜਿਹੜਾ ਮਾਮਲਾ ਅੱਜ ਲੱਖਾਂ ਤੇ ਹੈ, ਕੱਲ੍ਹ ਨੂੰ ਇਹ ਕਰੋੜਾਂ ਤੇ ਵੀ ਜਾ ਸਕਦਾ ਹੈ। ਫਿਰੋਜ਼ਪੁਰ ਤੋਂ camera person Jagdish Kumar, NRI TV.
ਕਿਸਾਨ ਸਮਾਲ ਫਾਈਨਾਂਸ ਬੈਂਕ 'ਚ ਜੀ।
ਤੇ ਕੀ ਰੌਲਾ ਹੈ?
ਰੌਲਾ ਜੀ, ਸਾਡੀ ਜ਼ਮੀਨ ਤੇ ਨਾ ਲਿਮਟਾਂ ਬਣਨੀਆਂ ਸੀ ਜੀ, ਤੇ ਲਿਮਟਾਂ ਮਤਲਬ ਸਾਡੇ ਕੋਲ ਪੈਨ ਕਾਰਡ, ਆਧਾਰ ਕਾਰਡ ਲੈ ਲਿਆ ਜੀ, ਸਾਈਨ ਕਰਾ ਲਿਆ ਉਹਦੇ ਤੇ ਜੀ। ਸਾਨੂੰ ਨਹੀਂ ਪਤਾ ਇਹਨਾਂ ਕੀ ਕੀਤਾ ਕੀ ਨਹੀਂ ਕੀਤਾ, ਆਪਣੇ ਆਪ ਹੀ ਖਾਤਿਆਂ 'ਚ ਪੈਸੇ ਪਾਈ ਗਏ, ਆਪਣੇ ਆਪ ਹੀ ਕੱਢੀ ਗਏ, ਸਾਨੂੰ ਜੋ ਕੋਈ 1 ਰੁਪਈਆ ਵੀ ਨਹੀਂ ਮਿਲਿਆ ਜੀ। ਮੇਰੇ ਖਾਤੇ 16 ਲੱਖ ਰੁਪਇਆ ਜੀ।
ਤੁਹਾਡੇ ਖਾਤੇ 16 ਲੱਖ?
ਹਾਂਜੀ।
ਇਹ ਕਿਹਨਾਂ ਵੱਲੋਂ ਪਾਇਆ ਗਿਆ ਸੀ?
ਇਹ ਇਹਨਾਂ ਮਤਲਬ ਜਗਦੀਪ ਤੇ ਸਤਨਾਮ ਤੇ ਮੈਨੇਜਰ ਸਾਰੇ ਰਲੇ ਹੋਏ ਜੀ, ਸਾਰਾ ਸਟਾਫ ਰਲਿਆ ਜੀ।
ਤਾਂ ਇਹ ਪੈਸੇ ਤੁਹਾਡੇ ਖਾਤੇ ਵਿੱਚ ਕਿਵੇਂ ਜਾਂਦੇ ਸੀਗੇ ਤੇ ਕਿਵੇਂ ਇਹਨਾਂ ਨੇ ਕਢਵਾ ਲਏ? ਕਿ ਤੁਸੀਂ ਕਢਵਾਏ, ਕਿਵੇਂ ਹੋਇਆ?
ਸਾਨੂੰ ਸਰ ਕੋਈ ਪਤਾ ਨਹੀਂ ਲੱਗਿਆ ਜੀ। ਸਾਨੂੰ ਇਸ ਤਰ੍ਹਾਂ ਸੀ, ਅਸੀਂ ਤਾਂ ਟਰੈਕਟਰ ਲੈਣਾ ਸੀ, ਸਿਬਲ ਕਢਾਉਣ ਲੱਗੇ, ਉੱਥੋਂ ਪਤਾ ਲੱਗਿਆ ਵੀ ਤੁਹਾਡੇ ਖਾਤੇ 'ਚ ਮਤਲਬ ਸਿਬਲ ਡਾਊਨ ਹੋ ਗਈ, ਤੁਸੀਂ ਲੋਨ ਲਿਆ। ਅਸੀਂ ਤਾਂ 4 ਮਹੀਨੇ ਹੋ ਗਏ ਗੇੜੇ ਮਾਰ ਮਾਰ, ਸਾਨੂੰ ਸਟੇਟਮੈਂਟ ਨਹੀਂ ਦਿੰਦੇ ਸੀ ਜੀ ਇਹ। ਬੜੀ ਔਖੀ ਸਟੇਟਮੈਂਟ ਲਈ ਇਹਨਾਂ ਕੋਲ, ਹੁਣ ਸਟੇਟਮੈਂਟ ਦਿੱਤੀ ਜਾ ਕੇ ਨਾ ਜੀ, ਹੁਣ ਪਤਾ ਲੱਗਿਆ ਵੀ ਸਾਡੇ ਖਾਤੇ 'ਚ ਇੰਨੇ ਇੰਨੇ ਪੈਸੇ, ਆਪ ਹੀ ਵਿਆਜਾਂ ਤਾਰੀ ਗਏ, ਆਪ ਹੀ ਵਰਤੀ ਗਏ, ਆਪ ਹੀ ਕਰੀ ਗਏ ਸਾਰਾ ਕੁਝ।
ਤਾਂ ਕਿੰਨੇ ਕੁ ਲੱਖ ਦਾ ਟੋਟਲ ਜੇ ਗੱਲ ਕੀਤੀ, ਕਿੰਨੇ ਕੁ ਕਿਸਾਨ ਹੋਣਗੇ ਜਿਨ੍ਹਾਂ ਨਾਲ ਇਹ ਇੱਕ ਠੱਗੀ ਹੋਈ ਹੈ?
5-6 ਕਰੋੜ ਤੋਂ ਉੱਪਰ ਹੋਵੇਗਾ ਜੀ।
ਇਹ ਲੋਨ ਤੁਹਾਡਾ ਇਹ ਜਿਹੜਾ ਹੋਇਆ ਲਿਮਟ ਬਣੀ ਸੀ, ਕਦੋਂ ਬਣੀ ਸੀ?
ਕਿਸਾਨ ਕਾਫੀ। ਇਹ 23 2023 ਚ, 17 ਜਨਵਰੀ 2023 ਉਦੋਂ ਦਾ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੇ
ਸਾਨੂੰ 5 ਮਹੀਨੇ ਹੋ ਗਏ ਪਤਾ ਲੱਗਿਆ ਜੀ, 5-6 ਮਹੀਨੇ ਪਤਾ।
ਕਿਸ ਤਰ੍ਹਾਂ ਪਤਾ ਲੱਗਾ?
ਸਿਬਲ ਕਢਾਉਣ ਲੱਗੇ ਜੀ, ਟਰੈਕਟਰ ਲੋਨ ਲੈਣਾ ਸੀ ਜੀ, ਉਹਦੇ ਤੇ ਪਤਾ ਲੱਗਿਆ ਵੀ ਸਾਨੂੰ ਤੁਹਾਡਾ ਲੋਨ ਚੱਲਦਾ, ਤੁਹਾਡਾ ਸਿਬਲ ਖਰਾਬ, ਤੁਹਾਡਾ ਟਰੈਕਟਰ ਲੋਨ ਨਹੀਂ ਹੋ ਸਕਦਾ ਜੀ। ਫਿਰ ਅਸੀਂ ਇੱਥੇ ਆਏ ਵੀ ਅਸੀਂ ਤਾਂ ਲੋਨ ਲਿਆ ਹੀ ਨਹੀਂ। ਇਹ ਫਿਰ ਦਿੰਦੇ ਨਹੀਂ, ਸਾਰੇ ਸਟਾਫ ਦਿੰਦਾ ਹੀ ਨਹੀਂ ਸੀ, ਕੋਈ ਸਟੇਟਮੈਂਟ ਨਹੀਂ ਦਿੰਦਾ ਸੀ ਜੀ।
ਤੇ ਤੁਹਾਡੇ ਆਧਾਰ ਕਾਰਡ, ਪੈਨ ਕਾਰਡ ਕਿੱਥੋਂ ਮਿਲੇ ਇਹਨਾਂ ਨੂੰ?
ਇਹ ਤਾਂ ਅਸੀਂ ਆਪ ਦੇਖ ਗਏ ਜੀ, ਲਿਮਟ ਕਰਾਉਣ ਲਈ ਅਸੀਂ ਆਪ ਆਏ ਸੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ, ਸਾਡੇ ਪੈਸੇ ਜਮ੍ਹਾਂ ਕਰਾ ਦੇਣਾ, ਅਸੀਂ ਕੀ ਲੈਣਾ ਇਹਨਾਂ ਤੋਂ ਜੀ।